ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਹੈ ਜੀ ਚਿੜੀ ਤੇ ਘੁੱਗੀ ਦੀ ਦੋਸਤੀ ਦੀ ਕਹਾਣੀ। ਪਿੰਡ ਸੁਖਪੁਰਾ ਦੇ ਨੇੜੇ ਇੱਕ ਛੋਟਾ ਜੰਗਲ ਸੀ। ਉਸ ਜੰਗਲ ਵਿੱਚ ਹਰ ਕਿਸਮ ਦੇ ਪੰਛੀ ਰਹਿੰਦੇ ਸਨ। ਕੋਇਲਾਂ ਆਪਣੀ ਮਿੱਠੀ ਬੋਲੀ ਨਾਲ ਸਵੇਰ ਦਾ ਸਵਾਗਤ ਕਰਦੀਆਂ, ਤੋਤਿਆਂ ਦੀਆਂ ਗੱਲਾਂ ਨਾਲ ਡਾਹਲੀਆਂ ਗੂੰਜਦੀਆਂ ਤੇ ਮੈਨਾਂ ਆਪਣੇ ਚਮਕਦਾਰ ਪੰਖਾਂ ਨਾਲ ਸੂਰਜ ਦੀਆਂ ਰੌਸ਼ਨੀਆਂ ਵਿੱਚ ਚਮਕਦੀਆਂ। ਉੱਥੇ ਹੀ ਇੱਕ ਛੋਟੀ ਚਿੜੀ ਤੇ ਇੱਕ ਸੋਹਣੀ ਘੁੱਗੀ ਰਹਿੰਦੀ ਸੀ। ਚਿੜੀ ਬਹੁਤ ਚੁਸਤ ਤੇ ਮਿਹਨਤੀ ਸੀ। ਉਹ ਹਰ ਸਵੇਰ ਸੂਰਜ ਚੜ੍ਹਨ ਤੋਂ ਪਹਿਲਾਂ ਉੱਡ ਜਾਂਦੀ, ਕਦੇ ਦਾਣੇ ਚੁਗਦੀ, ਕਦੇ ਆਪਣਾ ਘੋਂਸਲਾ ਠੀਕ ਕਰਨ ਤੇ ਕਦੇ ਹੋਰ ਪੰਛੀਆਂ ਦੀ ਮਦਦ ਕਰਨ। ਉਸ ਦੀ ਇੱਕ ਹੀ ਆਦਤ ਸੀ, ਉਹ ਜਿੱਥੇ ਵੀ ਜਾਵੇ ਖੁਸ਼ੀ ਨਾਲ ਚਹਿਕਦੀ ਜਾਂਦੀ। ਘੁੱਗੀ ਉਸ ਦੇ ਉਲਟ ਥੋੜ੍ਹੀ ਸ਼ਾਂਤ ਸੁਭਾਅ ਦੀ ਸੀ। ਉਹ ਵੱਡੀ ਦਰੱਖਤ ਦੀ ਮੋਟੀ ਟਾਹਣੀ 'ਤੇ ਆਪਣਾ ਘਰ ਬਣਾਈ ਬੈਠੀ ਸੀ। ਉਸ ਦੀ ਆਵਾਜ਼ ਗੰਭੀਰ ਸੀ, ਪਰ ਦਿਲ ਵਿੱਚ ਬਹੁਤ ਨਰਮ। ਘੁੱਗੀ ਨੂੰ ਸੋਚਣਾ ਤੇ ਸੁਣਨਾ ਚੰਗਾ ਲੱਗਦਾ ਸੀ। ਉਹ ਹਮੇਸ਼ਾ ਹੋਰ ਪੰਛੀਆਂ ਦੀਆਂ ਗੱਲਾਂ ਧਿਆਨ ਨਾਲ ਸੁਣਦੀ ਤੇ ਫਿਰ ਸਲਾਹ ਦਿੰਦੀ। ਇੱਕ ਦਿਨ ਸਵੇਰੇ ਚਿੜੀ ਦਾਣੇ ਚੁਗਣ ਨਿਕਲੀ ਹੋਈ ਸੀ। ਜੰਗਲ ਦੇ ਕਿਨਾਰੇ ਇੱਕ ਖੇਤ ਵਿੱਚ ਉਹਨਾਂ ਨੂੰ ਕੁਝ ਮਿੱਠੇ ਗੇਹੂੰ ਦੇ ਦਾਣੇ ਮਿਲੇ। ਖੁਸ਼ ਹੋ ਕੇ ਉਹ ਸੋਚੀ, "ਵਾਹ, ਅੱਜ ਘੁੱਗੀ ਨੂੰ ਵੀ ਇਹ ਖੁਆਉਣੀ ਹਾਂ। ਉਸ ਨੇ ਕੱਲ੍ਹ ਕਿਹਾ ਸੀ ਉਸ ਦੇ ਘੋਂਸਲੇ ਕੋਲ ਖਾਣ ਨੂੰ ਕੁਝ ਨਹੀਂ।" ਚਿੜੀ ਨੇ ਆਪਣੇ ਛੋਟੇ ਚੁੰਝ ਨਾਲ ਜਿੰਨੇ ਦਾਣੇ ਚੁੱਕ ਸਕੀ ਚੁੱਕ ਕੇ ਉੱਡ ਗਈ ਘੁੱਗੀ ਦੇ ਦਰੱਖਤ ਵੱਲ। ਜਦੋਂ ਉਹ ਉੱਥੇ ਪਹੁੰਚੀ, ਘੁੱਗੀ ਸੂਰਜ ਦੀ ਗਰਮੀ ਲੈ ਰਹੀ ਸੀ। ਚਿੜੀ ਨੇ ਕਿਹਾ, "ਘੁੱਗੀ ਭੈਣ, ਦੇਖ, ਇਹ ਮਿੱਠੇ ਦਾਣੇ ਲੈ ਆਈ ਹਾਂ ਤੇਰੇ ਲਈ। ਖਾ, ਤੈਨੂੰ ਤਾਕਤ ਮਿਲੇਗੀ।" ਘੁੱਗੀ ਨੇ ਮੁਸਕਰਾ ਕੇ ਕਿਹਾ, "ਓਏ ਮੇਰੀ ਸੋਹਣੀਏ ਚਿੜੀਏ, ਤੂੰ ਤਾਂ ਮੇਰੀ ਸੱਚੀ ਦੋਸਤ ਹੈ, ਪਰ ਇਹ ਤੂੰ ਕਿੱਥੋਂ ਲਿਆਂਦੇ?" ਚਿੜੀ ਹੱਸ ਕੇ ਬੋਲੀ, "ਉੱਥੇ ਖੇਤ ਦੇ ਕਿਨਾਰੇ ਜਿੱਥੇ ਕਿਸਾਨ ਗੇਹੂੰ ਸੁਕਾ ਰਿਹਾ ਸੀ। ਮੈਂ ਸੋਚਿਆ ਤੂੰ ਕੱਲ੍ਹ ਕਿਹਾ ਸੀ ਭੁੱਖ ਲੱਗੀ ਹੈ, ਤਾਂ ਤੈਨੂੰ ਖੁਸ਼ ਕਰਾਂ।" ਘੁੱਗੀ ਨੇ ਕਿਹਾ, "ਤੂੰ ਸਿਰਫ਼ ਖਾਣ ਲਈ ਨਹੀਂ, ਪਰ ਦਿਲ ਨਾਲ ਸਾਂਝ ਪਾਈ ਹੈ। ਦੋਸਤੀ ਤਾਂ ਇਹੀ ਹੁੰਦੀ ਹੈ, ਜਿੱਥੇ ਲੋੜ ਪੈਂਦੀ ਹੈ ਉੱਥੇ ਹਾਜ਼ਰ ਹੋਣਾ।" ਉਸ ਦਿਨ ਤੋਂ ਦੋਹਾਂ ਦੀ ਦੋਸਤੀ ਹੋਰ ਗਹਿਰੀ ਹੋ ਗਈ। ਉਹ ਇਕੱਠੇ ਦਾਣੇ ਚੁਗਦੀਆਂ, ਇਕੱਠੇ ਪਾਣੀ ਪੀਂਦੀਆਂ ਤੇ ਰਾਤ ਨੂੰ ਦਰੱਖਤ ਦੀ ਛਾਂ ਹੇਠ ਗੱਲਾਂ ਕਰਦੀਆਂ। ਕਈ ਵਾਰ ਚਿੜੀ ਮਜ਼ਾਕ ਕਰਦੀ, ਕਈ ਵਾਰ ਘੁੱਗੀ ਕੋਈ ਪੁਰਾਣੀ ਕਹਾਣੀ ਸੁਣਾਉਂਦੀ। ਜੰਗਲ ਦੇ ਹੋਰ ਪੰਛੀਆਂ ਨੂੰ ਇਹ ਦੋਸਤੀ ਵੇਖ ਕੇ ਹੈਰਾਨੀ ਹੁੰਦੀ। ਤੋਤਾ ਕਹਿੰਦਾ, "ਇਹ ਦੋਵੇਂ ਕਿੰਨੀਆਂ ਵੱਖਰੀਆਂ ਹਨ! ਇੱਕ ਛੋਟੀ ਤੇ ਚੁਸਤ, ਦੂਜੀ ਵੱਡੀ ਤੇ ਸ਼ਾਂਤ। ਫਿਰ ਵੀ ਕਿੰਨਾ ਪਿਆਰ, ਕਿਵੇਂ?" ਮੈਨਾ ਹੱਸ ਕੇ ਕਹਿੰਦੀ, "ਜਿੱਥੇ ਦਿਲ ਸਾਫ਼ ਹੋਵੇ, ਉੱਥੇ ਰੰਗ-ਰੂਪ ਦਾ ਕੋਈ ਮਤਲਬ ਨਹੀਂ।" ਦਿਨ ਬੀਤਦੇ ਗਏ। ਇੱਕ ਸ਼ਾਮ ਨੂੰ ਜਦੋਂ ਬੱਦਲ ਘਿਰੇ ਹੋਏ ਸਨ ਤੇ ਹਵਾ ਵਿੱਚ ਬੂੰਦਾਂ ਦੀ ਖੁਸ਼ਬੂ ਤਰ ਰਹੀ ਸੀ, ਚਿੜੀ ਤੇ ਘੁੱਗੀ ਆਪਣੇ ਘਰਾਂ ਨੂੰ ਵਾਪਸ ਆ ਰਹੀਆਂ ਸਨ। ਚਿੜੀ ਨੇ ਕਿਹਾ, "ਘੁੱਗੀ ਭੈਣ, ਲੱਗਦਾ ਹੈ ਕੱਲ੍ਹ ਮੀਂਹ ਪੈਣਾ ਹੈ। ਅਸੀਂ ਆਪਣਾ ਘਰ ਠੀਕ ਕਰ ਲਈਏ।" ਘੁੱਗੀ ਨੇ ਕਿਹਾ, "ਹਾਂ, ਚੱਲ ਮਿਲ ਕੇ ਕਰਦੇ ਹਾਂ। ਤੂੰ ਛੋਟੀਆਂ ਟਾਹਣੀਆਂ ਇਕੱਠੀਆਂ ਕਰ, ਮੈਂ ਵੱਡੀਆਂ ਲਿਆਉਂਦੀ ਹਾਂ।" ਦੋਹਾਂ ਨੇ ਰਾਤ ਦੇ ਅੰਧੇਰੇ ਤੱਕ ਆਪਣਾ ਘੋਂਸਲਾ ਮਜ਼ਬੂਤ ਕੀਤਾ। ਉਹਨਾਂ ਨੂੰ ਪਤਾ ਨਹੀਂ ਸੀ ਕਿ ਇਹ ਮੀਂਹ ਇੱਕ ਆਮ ਮੀਂਹ ਨਹੀਂ, ਬਲਕਿ ਇੱਕ ਵੱਡਾ ਤੂਫ਼ਾਨ ਆ ਰਿਹਾ ਹੈ, ਜੋ ਉਹਨਾਂ ਦੀ ਦੋਸਤੀ ਦੀ ਸੱਚੀ ਪਰਖ ਕਰੇਗਾ। ਰਾਤ ਦਾ ਸਮਾਂ ਸੀ। ਅਸਮਾਨ ਕਾਲੇ ਬੱਦਲਾਂ ਨਾਲ ਢੱਕ ਗਿਆ ਸੀ। ਚਮਕਦਾਰ ਬਿਜਲੀ ਕਦੇ ਪੂਰਬ ਵੱਲ ਚਮਕਦੀ, ਕਦੇ ਪੱਛਮ ਵੱਲ। ਹਵਾ ਦਾ ਰੁਖ਼ ਤੇਜ਼ ਹੋ ਰਿਹਾ ਸੀ। ਦਰੱਖਤਾਂ ਦੀਆਂ ਟਾਹਣੀਆਂ ਝੁੱਲ ਰਹੀਆਂ ਸਨ, ਜਿਵੇਂ ਕਿਸੇ ਨੇ ਉਹਨਾਂ ਨੂੰ ਜ਼ੋਰ ਨਾਲ ਹਿਲਾਇਆ ਹੋਵੇ। ਜੰਗਲ ਦੇ ਸਾਰੇ ਪੰਛੀ ਆਪਣੇ ਘੋਂਸਲਿਆਂ ਵਿੱਚ ਲੁਕ ਗਏ ਸਨ। ਚਿੜੀ ਤੇ ਘੁੱਗੀ ਵੀ ਆਪਣੀ ਟਾਹਣੀ 'ਤੇ ਬੈਠੀਆਂ ਸਨ। ਚਿੜੀ ਨੇ ਡਰਦੇ ਹੋਏ ਕਿਹਾ, "ਘੁੱਗੀ ਭੈਣ, ਇਹ ਹਵਾ ਤਾਂ ਬਹੁਤ ਤੇਜ਼ ਹੋ ਗਈ ਹੈ। ਮੈਨੂੰ ਡਰ ਲੱਗ ਰਿਹਾ ਹੈ।" ਘੁੱਗੀ ਨੇ ਉਸ ਨੂੰ ਆਪਣੇ ਵੱਡੇ ਪੰਖਾਂ ਨਾਲ ਢੱਕ ਕੇ ਕਿਹਾ, "ਡਰ ਨਹੀਂ, ਡਰਨਾ ਨਹੀਂ, ਮੇਰੀ ਸੋਹਣੀਏ। ਜ਼ਿੰਦਗੀ ਵਿੱਚ ਕਈ ਤੂਫ਼ਾਨ ਆਉਂਦੇ ਹਨ, ਪਰ ਜੇ ਦਿਲ ਮਜ਼ਬੂਤ ਹੋਵੇ ਤਾਂ ਹਰ ਝੋਂਕੇ ਦਾ ਸਾਹਮਣਾ ਕੀਤਾ ਜਾ ਸਕਦਾ ਹੈ।" ਪਰ ਹਵਾ ਹੌਲੀ ਨਹੀਂ ਹੋਈ, ਬਲਕਿ ਕੁਝ ਹੀ ਪਲਾਂ ਵਿੱਚ ਮੀਂਹ ਤੀਬਰ ਹੋ ਗਿਆ। ਬਿਜਲੀ ਨੇ ਅਸਮਾਨ ਚੀਰ ਦਿੱਤਾ ਤੇ ਇੱਕ ਤੇਜ਼ ਗਰਜਨਾ ਨਾਲ ਦਰੱਖਤਾਂ ਦੇ ਪੱਤੇ ਉੱਡ ਗਏ। ਚਿੜੀ ਦਾ ਛੋਟਾ ਘੋਂਸਲਾ ਟਾਹਣੀ ਤੋਂ ਡੋਲਣ ਲੱਗਾ। ਚਿੜੀ ਚੀਕ ਕੇ ਬੋਲੀ, "ਘੁੱਗੀ ਭੈਣ, ਮੇਰਾ ਘੋਂਸਲਾ ਟੁੱਟਣ ਵਾਲਾ ਹੈ।" ਘੁੱਗੀ ਨੇ ਤੁਰੰਤ ਉੱਡ ਕੇ ਚਿੜੀ ਦੇ ਘੋਂਸਲੇ ਵਾਲੀ ਟਾਹਣੀ ਨੂੰ ਆਪਣੇ ਪੰਖਾਂ ਨਾਲ ਢੱਕ ਲਿਆ। ਹਵਾ ਉਸ ਦੇ ਪੰਖਾਂ ਨੂੰ ਚੀਰ ਰਹੀ ਸੀ, ਪਰ ਉਸ ਨੇ ਹਾਰ ਨਹੀਂ ਮੰਨੀ। ਚਿੜੀ ਉਸ ਦੀ ਛਾਂ ਹੇਠ ਠੰਡੀ ਤੇ ਸੁਰੱਖਿਅਤ ਸੀ।
ਪਰ ਮੌਸਮ ਬਹੁਤ ਖਰਾਬ ਸੀ। ਇੱਕ ਵੱਡੀ ਟਾਹਣੀ ਹਵਾ ਨਾਲ ਟੁੱਟ ਕੇ ਘੁੱਗੀ ਦੇ ਘਰ 'ਤੇ ਡਿੱਗ ਗਈ। ਘੁੱਗੀ ਬਚ ਗਈ, ਪਰ ਉਸ ਦਾ ਘੋਂਸਲਾ ਚੂਰ-ਚੂਰ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਦਰਦ ਸੀ, ਪਰ ਦਿਲ ਵਿੱਚ ਸ਼ਾਂਤੀ, ਕਿਉਂਕਿ ਉਸ ਦੀ ਦੋਸਤ ਸੁਰੱਖਿਅਤ ਸੀ। ਸਵੇਰ ਹੋਈ, ਮੀਂਹ ਰੁਕ ਗਿਆ, ਪਰ ਜੰਗਲ ਵਿੱਚ ਤਬਾਹੀ ਦਾ ਮੰਜ਼ਰ ਸੀ। ਕਈ ਦਰੱਖਤ ਡਿੱਗ ਗਏ ਸਨ, ਕਈ ਪੰਛੀਆਂ ਦੇ ਘਰ ਮਿੱਟੀ ਵਿੱਚ ਮਿਲ ਗਏ ਸਨ। ਚਿੜੀ ਨੇ ਘੁੱਗੀ ਨੂੰ ਵੇਖਿਆ, ਜੋ ਗਿੱਲੀ ਟਾਹਣੀ 'ਤੇ ਬੈਠੀ ਸੀ। ਉਸ ਦੇ ਪੰਖ ਗਿੱਲੇ ਹੋਏ ਸਨ, ਪਰ ਉਹ ਮੁਸਕਰਾ ਰਹੀ ਸੀ। ਚਿੜੀ ਨੇ ਆਂਸੂ ਭਰੇ ਅੱਖਾਂ ਨਾਲ ਕਿਹਾ, "ਘੁੱਗੀ ਭੈਣ, ਤੂੰ ਮੇਰੀ ਖਾਤਰ ਆਪਣਾ ਘਰ ਗਵਾ ਬੈਠੀ। ਮੈਂ ਇਹ ਨਹੀਂ ਭੁੱਲ ਸਕਦੀ।" ਘੁੱਗੀ ਨੇ ਪਿਆਰ ਨਾਲ ਕਿਹਾ, "ਦੋਸਤੀ ਉਹੀ ਹੁੰਦੀ ਹੈ ਜੋ ਮੌਕੇ 'ਤੇ ਕੰਮ ਆਵੇ। ਤੂੰ ਮੇਰੇ ਦਿਲ ਦੀ ਭੈਣ ਹੈ। ਘਰ ਤਾਂ ਫੇਰ ਬਣ ਜਾਏਗਾ, ਪਰ ਦੋਸਤ ਨਾ ਮਿਲੇ ਤਾਂ ਸਾਰੀ ਦੁਨੀਆ ਸੁੰਨੀ ਲੱਗਦੀ ਹੈ।" ਚਿੜੀ ਨੇ ਸੋਚਿਆ, "ਮੈਂ ਆਪਣੀ ਸਾਰੀ ਤਾਕਤ ਲਾ ਕੇ ਇਸ ਦਾ ਘਰ ਮੁੜ ਬਣਾਉਂਦੀ ਹਾਂ।" ਅਗਲੇ ਹੀ ਦਿਨ ਜਦ ਸੂਰਜ ਨੇ ਆਪਣੀ ਪਹਿਲੀ ਕਿਰਨ ਧਰਤੀ 'ਤੇ ਪਾਈ, ਚਿੜੀ ਉੱਡ ਕੇ ਟਾਹਣੀਆਂ, ਤਿਣਕੇ ਤੇ ਪੱਤੇ ਇਕੱਠੇ ਕਰਨ ਲੱਗੀ। ਹੋਰ ਪੰਛੀਆਂ ਨੇ ਵੀ ਵੇਖਿਆ ਕਿ ਚਿੜੀ ਇਕੱਲੀ ਘੁੱਗੀ ਦਾ ਘਰ ਬਣਾ ਰਹੀ ਹੈ। ਕੁਝ ਤੋਤੇ ਤੇ ਮੈਨਾ ਵੀ ਮਦਦ ਲਈ ਆ ਗਏ। ਘੁੱਗੀ ਹੈਰਾਨ ਰਹੀ। ਉਸ ਨੇ ਪੁੱਛਿਆ, "ਚਿੜੀਏ, ਤੂੰ ਇੰਨੀ ਮਿਹਨਤ ਕਿਉਂ ਕਰ ਰਹੀ ਹੈਂ? ਮੈਂ ਤਾਂ ਕਹਿ ਦਿੱਤਾ ਸੀ ਕਿ ਮੈਂ ਆਪ ਕਰ ਲਵਾਂਗੀ।" ਚਿੜੀ ਨੇ ਪਿਆਰ ਨਾਲ ਕਿਹਾ, "ਤੂੰ ਮੇਰੇ ਲਈ ਆਪਣਾ ਘਰ ਗਵਾ ਬੈਠੀ ਸੀ। ਹੁਣ ਮੇਰੀ ਵਾਰੀ ਹੈ। ਮੈਂ ਤੇਰਾ ਘਰ ਬਣਾਉਂਦੀ ਹਾਂ, ਆਪਣੀ ਦੋਸਤੀ ਦਾ ਕਰਜ਼ ਚੁਕਾਉਂਦੀ ਹਾਂ।" ਘੁੱਗੀ ਦੀਆਂ ਅੱਖਾਂ ਚਮਕੀਆਂ। ਉਹ ਬੋਲੀ, "ਤੂੰ ਕਰਜ਼ ਨਹੀਂ ਚੁਕਾ ਰਹੀ, ਤੂੰ ਦੋਸਤੀ ਦਾ ਸੱਚਾ ਰੰਗ ਵਿਖਾ ਰਹੀ ਹੈਂ।" 3 ਦਿਨ ਤੱਕ ਉਹ ਦੋਵੇਂ ਇਕੱਠੇ ਘਰ ਬਣਾਉਂਦੀਆਂ ਰਹੀਆਂ। ਚਿੜੀ ਛੋਟੀਆਂ ਟਾਹਣੀਆਂ ਜੋੜਦੀ ਤੇ ਘੁੱਗੀ ਉਹਨਾਂ ਨੂੰ ਵੱਡੀ ਟਾਹਣੀ ਨਾਲ ਫਿਕਸ ਕਰਦੀ। ਚੌਥੇ ਦਿਨ ਜਦ ਸੂਰਜ ਚੜ੍ਹਿਆ ਤਾਂ ਦਰੱਖਤ ਦੀ ਚੋਟੀ 'ਤੇ ਇੱਕ ਨਵਾਂ ਸੁੰਦਰ ਘੋਂਸਲਾ ਤਿਆਰ ਸੀ। ਜਦ ਹੋਰ ਪੰਛੀਆਂ ਨੇ ਇਹ ਵੇਖਿਆ, ਉਹਨਾਂ ਨੇ ਤਾੜੀਆਂ ਵਜਾਈਆਂ ਤੇ ਕਿਹਾ, "ਇਹੀ ਤਾਂ ਸੱਚੀ ਦੋਸਤੀ ਹੈ, ਜਿੱਥੇ ਦੁੱਖ ਆਵੇ, ਉੱਥੇ ਸਾਥੀ ਖੜ੍ਹੇ ਰਹਿਣ।" ਉਸ ਸ਼ਾਮ ਨੂੰ ਜਦ ਹਵਾ ਹੌਲੀ-ਹੌਲੀ ਚੱਲ ਰਹੀ ਸੀ, ਚਿੜੀ ਤੇ ਘੁੱਗੀ ਆਪਣੀ ਨਵੀਂ ਛੱਤ ਹੇਠ ਬੈਠੀਆਂ ਸਨ। ਘੁੱਗੀ ਨੇ ਕਿਹਾ, "ਚਿੜੀਏ, ਅੱਜ ਮੈਂ ਸਮਝਿਆ ਕਿ ਦੋਸਤੀ ਸਿਰਫ਼ ਹਾਸੇ ਤੇ ਗੱਲਾਂ ਵਿੱਚ ਨਹੀਂ ਹੁੰਦੀ, ਇਹ ਦੁੱਖ ਤੇ ਤਕਲੀਫ਼ਾਂ ਵਿੱਚ ਪਤਾ ਲੱਗਦੀ ਹੈ।"
ਚਿੜੀ ਨੇ ਹੱਸ ਕੇ ਕਿਹਾ, "ਹਾਂ ਭੈਣ, ਦੋਸਤੀ ਉਹ ਜੋ ਤੂਫ਼ਾਨਾਂ ਵਿੱਚ ਸਾਥ ਦੇਵੇ, ਨਾ ਕਿ ਸਿਰਫ਼ ਧੁੱਪ ਵਿੱਚ।" ਘੁੱਗੀ ਨੇ ਆਪਣੀ ਚੁੰਝ ਨਾਲ ਚਿੜੀ ਦੇ ਸਿਰ ਨੂੰ ਹੌਲੇ ਨਾਲ ਛੂਹਿਆ ਤੇ ਕਿਹਾ, "ਮੈਨੂੰ ਮਾਣ ਹੈ ਕਿ ਤੂੰ ਮੇਰੀ ਦੋਸਤ ਹੈਂ।" ਉਸ ਰਾਤ ਦੋਵੇਂ ਚਾਨਣੀ ਹੇਠ ਗੀਤ ਗਾਏ, "ਦੋਸਤਾਂ ਦਾ ਸਾਥ ਹੀ ਜੀਵਨ ਰੌਸ਼ਨੀ ਹੈ। ਤੂਫ਼ਾਨ ਵੀ ਝੁਕ ਜਾਂਦੇ ਨੇ, ਜਿੱਥੇ ਦਿਲ ਮਿਲੇ ਹੋਣ ਸੱਚੀ ਨੀਅਤ ਨਾਲ।" ਤੂਫ਼ਾਨ ਤੋਂ ਬਾਅਦ ਜਦ ਹੌਲੀ-ਹੌਲੀ ਮੁੜ ਜਿਉਣ ਲੱਗ ਪਿਆ। ਦਰੱਖਤਾਂ 'ਤੇ ਨਵੇਂ ਪੱਤੇ ਉੱਗ ਰਹੇ ਸਨ, ਮਿੱਟੀ ਵਿੱਚੋਂ ਤਾਜ਼ਾ ਘਾਹ ਨਿਕਲ ਰਹੀ ਸੀ। ਪੰਛੀਆਂ ਦੇ ਗੀਤਾਂ ਨਾਲ ਫਿਰੋਂ ਹਵਾ ਖੁਸ਼ਬੂਦਾਰ ਹੋ ਗਈ ਸੀ। ਪਰ ਜੰਗਲ ਦੇ ਕੁਝ ਹਿੱਸਿਆਂ ਵਿੱਚ ਅਜੇ ਵੀ ਤਬਾਹੀ ਸੀ। ਕਈ ਦਰੱਖਤ ਡਿੱਗੇ ਹੋਏ ਸਨ ਤੇ ਬਹੁਤ ਸਾਰੇ ਪੰਛੀ ਕੋਲ ਘਰ ਨਹੀਂ ਰਹੇ ਸਨ। ਚਿੜੀ ਤੇ ਘੁੱਗੀ ਜਦ ਆਪਣਾ ਨਵਾਂ ਘਰ ਤਿਆਰ ਕਰ ਚੁੱਕੀਆਂ ਤਾਂ ਉਹਨਾਂ ਨੇ ਸੋਚਿਆ, "ਅਸੀਂ ਤਾਂ ਬਚ ਗਈਆਂ, ਪਰ ਹੋਰ ਪੰਛੀਆਂ ਦਾ ਕੀ? ਉਹਨਾਂ ਕੋਲ ਨਾ ਖਾਣ ਨੂੰ ਦਾਣੇ, ਨਾ ਰਹਿਣ ਨੂੰ ਥਾਂ।" ਘੁੱਗੀ ਨੇ ਗੰਭੀਰ ਆਵਾਜ਼ ਵਿੱਚ ਕਿਹਾ, "ਸੱਚੀ ਦੋਸਤੀ ਸਿਰਫ਼ ਦੋ ਬੰਦਿਆਂ ਵਿੱਚ ਨਹੀਂ ਹੁੰਦੀ, ਇਹ ਸਾਂਝ ਸਾਰੇ ਸਮਾਜ ਨਾਲ ਹੁੰਦੀ ਹੈ। ਜੇ ਅਸੀਂ ਮਿਲ ਕੇ ਕੁਝ ਕਰ ਸਕੀਏ ਤਾਂ ਸਾਰਾ ਜੰਗਲ ਖਿੜ ਉੱਠੇ।" ਚਿੜੀ ਨੇ ਚਮਕਦਾਰ ਅੱਖਾਂ ਨਾਲ ਕਿਹਾ, "ਹਾਂ ਭੈਣ, ਚੱਲ ਫਿਰ ਅਸੀਂ ਸਭ ਲਈ ਇਕੱਠੇ ਘਰ ਬਣਾਈਏ।" ਉਸ ਦਿਨ ਤੋਂ ਦੋਵਾਂ ਨੇ ਆਪਣੀ ਮਿਹਨਤ ਦਾ ਨਵਾਂ ਸਫ਼ਰ ਸ਼ੁਰੂ ਕੀਤਾ। ਚਿੜੀ ਆਪਣੇ ਚੁੰਝ ਨਾਲ ਛੋਟੀਆਂ ਟਾਹਣੀਆਂ ਤੇ ਦਾਣੇ ਇਕੱਠੇ ਕਰਦੀ ਤੇ ਘੁੱਗੀ ਵੱਡੇ ਪੱਤੇ ਤੇ ਡੰਡੀਆਂ ਲਿਆਉਂਦੀ। ਜਿੱਥੇ ਵੀ ਕੋਈ ਪੰਛੀ ਘਰ ਤੋਂ ਬਿਨਾਂ ਮਿਲਦਾ, ਉਹਨਾਂ ਦੋਵਾਂ ਮਿਲ ਕੇ ਉਸ ਦਾ ਘੋਂਸਲਾ ਬਣਾਉਣ ਲੱਗ ਜਾਂਦੀਆਂ। ਸ਼ੁਰੂ ਵਿੱਚ ਹੋਰ ਪੰਛੀਆਂ ਨੇ ਸੋਚਿਆ ਕਿ ਇਹ ਸਿਰਫ਼ ਦੋਹਾਂ ਦੀ ਦੋਸਤੀ ਦੀ ਗੱਲ ਹੈ, ਪਰ ਜਦ ਉਹਨਾਂ ਨੇ ਵੇਖਿਆ ਕਿ ਘੁੱਗੀ ਤੇ ਚਿੜੀ ਬਿਨਾਂ ਕਿਸੇ ਉਮੀਦ ਦੇ ਹੋਰਾਂ ਦੀ ਮਦਦ ਕਰ ਰਹੀਆਂ ਹਨ, ਤਾਂ ਸਾਰੇ ਉਹਨਾਂ ਨਾਲ ਜੁੜ ਗਏ। ਜਲਦੀ ਹੀ ਜੰਗਲ ਵਿੱਚ ਇੱਕ ਨਵਾਂ ਸਮੂਹ ਬਣ ਗਿਆ, ਦੋਸਤੀ ਮੰਡਲੀ। ਤੋਤਾ, ਮੈਨਾ, ਬੁਲਬੁਲ, ਕਬੂਤਰ ਸਭ ਨੇ ਆਪਣਾ ਕੰਮ ਵੰਡ ਲਿਆ। ਕੋਈ ਪਾਣੀ ਲਿਆਉਂਦਾ, ਕੋਈ ਦਾਣੇ ਇਕੱਠੇ ਕਰਦਾ, ਕੋਈ ਟਾਹਣੀਆਂ ਜੋੜਦਾ। ਜੰਗਲ ਵਿੱਚ ਏਕਤਾ ਦਾ ਮਾਹੌਲ ਬਣ ਗਿਆ। ਘੁੱਗੀ ਨੇ ਸਭ ਨੂੰ ਕਿਹਾ, "ਇਹੀ ਜੀਵਨ ਦੀ ਤਾਕਤ ਹੈ। ਜਦ ਤੱਕ ਅਸੀਂ ਵੱਖਰੇ ਰਹੀਏ, ਤਦ ਤੱਕ ਕਮਜ਼ੋਰ ਹਾਂ, ਪਰ ਜਦ ਦਿਲ ਇਕੱਠੇ ਹੋ ਜਾਣ ਤਾਂ ਕੋਈ ਤੂਫ਼ਾਨ ਸਾਨੂੰ ਹਰਾ ਨਹੀਂ ਸਕਦਾ।" ਇੱਕ ਦਿਨ ਜੰਗਲ ਵਿੱਚ ਕਿਸਾਨ ਆਇਆ। ਉਸ ਨੇ ਵੇਖਿਆ ਕਿ ਪੰਛੀਆਂ ਨੇ ਆਪਣੀ ਮਿਹਨਤ ਨਾਲ ਸਾਰਾ ਜੰਗਲ ਦੁਬਾਰਾ ਹਰਾ-ਭਰਾ ਕਰ ਦਿੱਤਾ। ਉਹ ਹੈਰਾਨ ਹੋ ਕੇ ਬੋਲਿਆ, "ਮੈਂ ਤਾਂ ਸੋਚਦਾ ਸੀ ਇਹ ਛੋਟੇ ਪੰਛੀ ਕੁਝ ਨਹੀਂ ਕਰ ਸਕਦੇ, ਪਰ ਇਹਨਾਂ ਨੇ ਤਾਂ ਕਮਾਲ ਕਰ ਦਿੱਤੀ।" ਉਸ ਨੇ ਪੰਛੀਆਂ ਲਈ ਖੇਤ ਦੇ ਇੱਕ ਕੋਨੇ ਵਿੱਚ ਦਾਣੇ ਬੀਜ ਦਿੱਤੇ।
ਤਾਂ ਜੋ ਉਹਨਾਂ ਨੂੰ ਹਰ ਰੋਜ਼ ਖਾਣ ਲਈ ਕੁਝ ਮਿਲੇ। ਇਹ ਸਭ ਕੁਝ ਚਿੜੀ ਤੇ ਘੁੱਗੀ ਦੀ ਦੋਸਤੀ ਦਾ ਫਲ ਸੀ। ਉਹਨਾਂ ਨੇ ਨਾ ਸਿਰਫ਼ ਆਪਣਾ ਘਰ ਬਚਾਇਆ ਸੀ, ਸਗੋਂ ਪੂਰੇ ਜੰਗਲ ਦੀ ਕਿਸਮਤ ਬਦਲ ਦਿੱਤੀ ਸੀ। ਪਰ ਜੀਵਨ ਹਮੇਸ਼ਾ ਆਸਾਨ ਨਹੀਂ ਹੁੰਦਾ। ਕੁਝ ਹੀ ਹਫ਼ਤਿਆਂ ਬਾਅਦ ਜੰਗਲ ਵਿੱਚ ਇੱਕ ਲੂੰਬੜੀ ਆ ਗਈ। ਉਹ ਚਲਾਕ ਤੇ ਖ਼ਤਰਨਾਕ ਸੀ। ਉਹ ਪੰਛੀਆਂ ਨੂੰ ਡਰਾਉਂਦੀ, ਉਹਨਾਂ ਦੇ ਘਰ ਤੋੜਦੀ ਤੇ ਆਂਡੇ ਚੁਰਾਉਂਦੀ ਸੀ। ਇੱਕ ਸ਼ਾਮ ਜਦ ਚਿੜੀ ਤੇ ਘੁੱਗੀ ਖਾਣ ਲਈ ਦਾਣੇ ਇਕੱਠੇ ਕਰ ਰਹੀਆਂ ਸਨ, ਲੂੰਬੜੀ ਨੇ ਉਹਨਾਂ ਦੇ ਨਵੇਂ ਬਣੇ ਘੋਂਸਲੇ ਦੇ ਨੇੜੇ ਆ ਕੇ ਘੁਰਰਾਉਣਾ ਸ਼ੁਰੂ ਕਰ ਦਿੱਤਾ। ਚਿੜੀ ਡਰ ਗਈ ਤੇ ਘੁੱਗੀ ਦੇ ਪਿੱਛੇ ਲੁਕ ਗਈ। ਚਿੜੀ ਨੇ ਹੌਲੀ ਆਵਾਜ਼ ਵਿੱਚ ਕਿਹਾ, "ਘੁੱਗੀ ਭੈਣ, ਹੁਣ ਕੀ ਕਰੀਏ? ਇਹ ਤਾਂ ਸਾਡੀ ਸਾਰੀ ਮਿਹਨਤ ਮਾਰ ਦੇਵੇਗੀ।" ਘੁੱਗੀ ਨੇ ਚੁੱਪ ਰਹਿ ਕੇ ਕੁਝ ਸੋਚਿਆ। ਉਸ ਨੇ ਆਪਣੀ ਸਿਆਣਪ ਨਾਲ ਇਹ ਯੋਜਨਾ ਬਣਾਈ। ਉਸ ਨੇ ਚਿੜੀ ਨੂੰ ਕਿਹਾ, "ਤੂੰ ਉੱਡ ਕੇ ਸਭ ਪੰਛੀਆਂ ਨੂੰ ਬੁਲਾ, ਮੈਂ ਇਸ ਲੂੰਬੜੀ ਨੂੰ ਵਿਅਸਤ ਰੱਖਦੀ ਹਾਂ।" ਚਿੜੀ ਉੱਡ ਗਈ ਤੇ ਜੰਗਲ ਵਿੱਚ ਚੀਕ ਚੀਕ ਕੇ ਬੋਲੀ, "ਦੋਸਤੋ, ਖ਼ਤਰਾ ਆ ਗਿਆ ਹੈ! ਸਾਡੀ ਮੰਡਲੀ ਦੀ ਅਜ਼ਮਾਇਸ਼ ਦਾ ਸਮਾਂ ਹੈ।" ਥੋੜ੍ਹੇ ਹੀ ਸਮੇਂ ਵਿੱਚ ਸਾਰੇ ਪੰਛੀ ਇਕੱਠੇ ਹੋ ਗਏ। ਤੋਤੇ ਨੇ ਆਪਣੀ ਚੀਲ ਮਾਰ ਕੇ ਹੋਰਾਂ ਨੂੰ ਸੁਚੇਤ ਕੀਤਾ। ਮੈਨਾ ਨੇ ਉੱਚੀ ਆਵਾਜ਼ ਵਿੱਚ ਗੀਤ ਗਾਇਆ ਤੇ ਡਰਾਉਣੀ ਧੁਨ ਬਣ ਗਈ ਤੇ ਸੈਂਕੜੇ ਚਿੜੀਆਂ ਨੇ ਇਕੱਠੇ ਉੱਡ ਕੇ ਆਕਾਸ਼ ਵਿੱਚ ਚੱਕਰ ਕੱਢੇ। ਘੁੱਗੀ ਨੇ ਥੱਲੇ ਖੜ੍ਹੀ ਲੂੰਬੜੀ ਨੂੰ ਆਵਾਜ਼ ਮਾਰੀ, "ਏ ਲੂੰਬੜੀਏ, ਇਹ ਜੰਗਲ ਹੁਣ ਇਕੱਲੇ ਨਹੀਂ, ਦੋਸਤਾਂ ਦਾ ਹੈ। ਜਿੱਥੇ ਪਿਆਰ ਹੋਵੇ, ਉੱਥੇ ਡਰ ਨਹੀਂ ਟਿਕਦਾ।" ਇਹ ਕਹਿ ਕੇ ਘੁੱਗੀ ਨੇ ਆਪਣੇ ਵੱਡੇ ਪੰਖ ਫੈਲਾਏ ਤੇ ਹਵਾ ਵਿੱਚ ਉੱਡ ਗਈ। ਉਸ ਦੀ ਆਵਾਜ਼ ਸੈਂਕੜੇ ਪੰਛੀਆਂ ਦੀ ਚੀਕਾਂ ਨਾਲ ਮਿਲ ਕੇ ਜੰਗਲ ਵਿੱਚ ਗੂੰਜੀ। ਲੂੰਬੜੀ ਡਰ ਗਈ ਤੇ ਭੱਜ ਗਈ। ਉਸ ਦਿਨ ਤੋਂ ਬਾਅਦ ਕੋਈ ਵੀ ਜਾਨਵਰ ਪੰਛੀਆਂ ਨੂੰ ਤੰਗ ਕਰਨ ਨਹੀਂ ਆਇਆ। ਜੰਗਲ ਵਿੱਚ ਸ਼ਾਂਤੀ ਮੁੜ ਆ ਗਈ। ਸਾਰੇ ਪੰਛੀ ਘੁੱਗੀ ਤੇ ਚਿੜੀ ਨੂੰ ਆਪਣੇ ਨੇਤਾ ਮੰਨਣ ਲੱਗੇ। ਘੁੱਗੀ ਨੇ ਸਭ ਨੂੰ ਕਿਹਾ, "ਮਿਹਨਤ ਤੇ ਸੂਝ-ਬੂਝ ਨਾਲ ਅਸੀਂ ਨਾ ਸਿਰਫ਼ ਤੂਫ਼ਾਨ ਜਿੱਤਿਆ, ਸਗੋਂ ਬੁਰਾਈ ਨੂੰ ਵੀ ਹਰਾਇਆ। ਪਰ ਇਹ ਸਭ ਕੁਝ ਇਸ ਲਈ ਸੰਭਵ ਹੋਇਆ ਕਿਉਂਕਿ ਸਾਡੇ ਦਿਲਾਂ ਵਿੱਚ ਦੋਸਤੀ ਸੀ।" ਚਿੜੀ ਨੇ ਹੱਸ ਕੇ ਜੋੜਿਆ, "ਦੋਸਤੀ ਉਹ ਜਾਦੂ ਹੈ ਜੋ ਕਮਜ਼ੋਰ ਨੂੰ ਮਜ਼ਬੂਤ ਤੇ ਡਰੇ ਹੋਏ ਨੂੰ ਹਿੰਮਤਵਾਨ ਬਣਾ ਦਿੰਦੀ ਹੈ।" ਜੰਗਲ ਦੇ ਬੱਚੇ ਪੰਛੀ ਹਰ ਰਾਤ ਇਹ ਕਹਾਣੀ ਸੁਣਦੇ ਤੇ ਆਪਣੇ ਮਾਪਿਆਂ ਨੂੰ ਕਹਿੰਦੇ, "ਅਸੀਂ ਵੀ ਚਿੜੀ ਤੇ ਘੁੱਗੀ ਵਰਗੇ ਦੋਸਤ ਬਣਾਂਗੇ।" ਇਹ ਸੀ ਜੀ ਅੱਜ ਦੀ ਚਿੜੀ ਤੇ ਘੁੱਗੀ ਦੀ ਦੋਸਤੀ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀਆਂ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਸ਼ੇਅਰ, ਲਾਈਕ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।